ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇੱਕ ਪਾਸੇ ਕਈ ਸੂਬਿਆਂ ਦੇ ਵਿੱਚ ਅਜਿਹੇ ਹਾਲਾਤ ਨੇ ਮੌਨਸੂਨ ਨੂੰ ਲੈ ਕੇ ਕਿ ਉੱਥੇ ਆਰਮੀ ਤੱਕ ਬੁਲਾਉਣੀ ਪੈ ਗਈ ਹੈ, ਸੜਕਾਂ ਦੇ ਉੱਤੇ ਪਾਣੀ ਖੜਿਆ ਹੈ, ਕਈ ਇਲਾਕੇ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਦੂਜੇ ਪਾਸੇ ਕਈ ਇਲਾਕੇ ਅਜਿਹੇ ਨੇ ਜਿਵੇਂ ਪੰਜਾਬ, ਹਰਿਆਣਾ ਵਰਗੇ, ਤਾਂ ਉਹਨਾਂ ਦੇ ਵਿੱਚ ਬਾਰਿਸ਼ ਬਹੁਤ ਘੱਟ ਹੋ ਰਹੀ ਹੈ। ਖਬਰ ਦਿੱਲੀ ਤੋਂ ਲੈਂਦੇ ਹਾਂ। ਦਿੱਲੀ ਦੇ ਵਿੱਚ ਇੱਕ Coaching Centre I A S ਦਾ, ਜਿਹਦੇ ਵਿੱਚ ਬੇਸਮੈਂਟ 'ਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਹੈ ਤੇ ਇਹਦੇ ਵਿੱਚ ਵਿਦਿਆਰਥੀ ਫਸ ਜਾਂਦੇ ਨੇ ਤੇ ਤਿੰਨ ਵਿਦਿਆਰਥੀਆਂ ਦੀ ਇਸ ਪਾਣੀ ਦੇ ਨਾਲ ਜਾਨ ਚਲੀ ਗਈ ਹੈ। ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਹੋਈ ਹੈ, ਇੱਕ ਤਾਂ ਕੋਆਰਡੀਨੇਟਰ ਆਈਏਐਸ ਸੈਂਟਰ ਦਾ ਤੇ ਦੂਜਾ ਉਹਦਾ ਮਾਲਕ, ਦੋਵਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ, ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਵਿਦਿਆਰਥੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵਿਦਿਆਰਥੀ ਕਹਿੰਦੇ ਨੇ ਕਿ ਬੇਸਮੈਂਟਸ ਦੇ ਵਿੱਚ ਲਾਇਬ੍ਰੇਰੀਆਂ ਚੱਲ ਰਹੀਆਂ ਨੇ ਜਿਹੜੀਆਂ ਘਾਤਕ ਨੇ, ਕਿਸੇ ਵੀ ਵੇਲੇ ਹਾਦਸਾ ਵਾਪਰ ਸਕਦਾ ਹੈ, ਇਹਨਾਂ ਲਾਇਬ੍ਰੇਰੀਆਂ ਨੂੰ ਬੰਦ ਕੀਤਾ ਜਾਵੇ। ਤੇ ਦੂਜੇ ਪਾਸੇ ਕੁਝ ਵਿਦਿਆਰਥੀਆਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਤਿੰਨ ਦੀ ਥਾਂ ਦੇ ਉੱਤੇ ਅੱਠ ਦਸ ਜਣਿਆਂ ਦੀ ਜਾਨ ਚਲੀ ਗਈ ਹੈ। ਦੱਸ ਦਈਏ ਕਿ ਦੇਰ ਸ਼ਾਮ ਇਹ ਘਟਨਾ ਵਾਪਰਦੀ ਹੈ, ਜਿਸ ਤੋਂ ਬਾਅਦ ਦੇ ਵਿੱਚ ਕਈ ਜਿਹੜੇ ਨੌਜਵਾਨ ਨੇ ਆਈਏਐਸ ਦੀ ਟ੍ਰੇਨਿੰਗ ਲੈ ਰਹੇ ਨੇ Coaching Centre ਦੇ ਵਿੱਚ ਦਿੱਲੀ 'ਚ, old rajendra nagar ਏਰੀਆ ਇਹ ਜਿੱਥੇ ਇਹ Coaching Centre ਸੀਗਾ, ਤਾਂ ਉੱਥੇ ਅਚਾਨਕ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਜਦੋਂ ਲਾਇਬ੍ਰੇਰੀ ਚੋਂ ਬਾਹਰ ਨਿਕਲਦੇ ਨੇ। ਕੁਝ ਜਿਹੜੇ ਵਿਦਿਆਰਥੀ ਨੇ ਤੀਹ ਪੈਂਤੀ ਦੇ ਕਰੀਬ ਸੀਗੇ, ਬਾਹਰ ਨਿਕਲ ਆਉਂਦੇ ਨੇ, ਕੁਝ ਅੰਦਰ ਫਸ ਜਾਂਦੇ ਨੇ। ਤੇ ਮੀਡੀਆ ਦੇ ਮੁਤਾਬਕ, ਰਿਪੋਰਟਾਂ ਦੇ ਮੁਤਾਬਕ ਤਿੰਨ ਵਿਦਿਆਰਥੀਆਂ ਦੀ ਇਸ ਦੌਰਾਨ ਡੁੱਬਣ ਨਾਲ ਜਾਨ ਗਈ ਹੈ। ਤੇ ਜਿਹੜੇ ਚਸ਼ਮਦੀਦ ਵਿਦਿਆਰਥੀ ਨੇ ਜਿਨ੍ਹਾਂ ਨੇ ਸਾਰੇ ਹਾਲਾਤ ਦੇਖੇ, ਉਹ ਕਹਿੰਦੇ ਕਿ ਦੋ ਚਾਰ ਮਿੰਟਾਂ ਦੇ ਵਿੱਚ ਹੀ ਪੂਰੀ ਬੇਸਮੈਂਟ ਪਾਣੀ ਦੇ ਨਾਲ ਭਰ ਗਈ, ਯਾਨੀ ਦਸ ਬਾਰਾਂ ਫੁੱਟ ਤੱਕ ਪਾਣੀ ਉਸ ਬੇਸਮੈਂਟ ਦੇ ਵਿੱਚ ਆ ਗਿਆ ਸੀਗਾ। ਪਾਣੀ ਗੰਦਾ ਸੀ, ਇਸ ਕਰਕੇ ਉਹਨਾਂ ਨੂੰ ਬਾਹਰ ਨਿਕਲਣ ਦੇ ਵਿੱਚ ਮੁਸ਼ਕਲ ਆਈ। ਜੇਕਰ ਕੋਈ ਸਾਡੇ ਲਈ ਮਦਦ ਲਈ ਰੱਸੀ ਵਗੈਰਾ ਸੁੱਟਦਾ ਸੀ ਤਾਂ ਉਹ ਵੀ ਉਸ ਦੇ ਵਿੱਚ ਦਿਖਾਈ ਨਹੀਂ ਦਿੰਦੀ ਸੀ। ਤਾਂ ਕੁੱਲ ਮਿਲਾ ਕੇ ਸਵਾਲ ਖੜੇ ਕੀਤੇ ਨੇ ਦਿੱਲੀ ਸਰਕਾਰ ਦੇ ਉੱਤੇ ਵਿਰੋਧੀਆਂ ਨੇ ਕਿ ਦਿੱਲੀ ਦੇ ਵਿੱਚ ਅਜਿਹੇ ਹਾਲਾਤ ਕਿਉਂ ਬਣੇ, ਕਿਉਂ ਬੰਦੋਬਸਤ ਨਹੀਂ ਕੀਤੇ ਜਾਂਦੇ। ਪਰ ਇਹਦੇ ਵਾਸਤੇ ਸਰਕਾਰਾਂ ਵੀ ਜ਼ਿੰਮੇਵਾਰ ਹੁੰਦੀਆਂ ਨੇ, ਪ੍ਰਸ਼ਾਸਨ ਵੀ ਜ਼ਿੰਮੇਵਾਰ ਹੁੰਦਾ, ਪਰ ਅਸੀਂ ਲੋਕ ਖੁਦ ਵੀ ਜ਼ਿੰਮੇਵਾਰ ਹੁੰਦੇ ਹਾਂ, ਕਿਉਂਕਿ ਪਲਾਸਟਿਕ ਦੀਆਂ ਪਾਣੀ ਵਾਲੀਆਂ ਬੋਤਲਾਂ, ਕੋਲਡ ਡਰਿੰਕ ਦੀਆਂ ਬੋਤਲਾਂ, ਲੇਜ਼, ਕੁਰਕੁਰੇ ਤੇ ਹੋਰਨਾਂ ਚੀਜ਼ਾਂ ਦੇ ਲਿਫਾਫੇ ਉਹ ਅਸੀਂ ਇਦਾਂ ਹੀ ਸੁੱਟ ਦਿੰਦੇ ਹਾਂ ਤੇ ਉਹੀ ਉੱਡ ਕੇ ਗਲੀਆਂ ਨਾਲੀਆਂ ਦੇ ਵਿੱਚ ਹੁੰਦੇ ਹੋਏ ਇਹਨਾਂ ਨਾਲੀਆਂ ਦੇ ਵਿੱਚ ਸੀਵਰੇਜ ਦੇ ਜਾ ਕੇ ਫਸ ਜਾਂਦੇ ਨੇ। ਤੇ ਇਹ ਹੁਣ ਮੁੱਢਲੀ ਜਾਣਕਾਰੀ ਦੇ ਵਿੱਚ ਇਹ ਵੀ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਜਿਹੜਾ ਇਹ ਪਾਣੀ ਸੀਗਾ ਇਹ ਸੀਵਰੇਜ ਦਾ ਜਾਂ ਨਾਲੇ ਦਾ ਕੋਈ ਪਾਈਪ ਫਟਿਆ ਜਾਂ ਨਾਲੇ ਦੇ ਵਿੱਚ ਬਲਾਸਟ ਹੋਇਆ, ਜਿਸ ਤੋਂ ਬਾਅਦ ਦੇ ਵਿੱਚ ਇਹ ਪਾਣੀ ਬਾਹਰ ਆ ਗਿਆ। ਤੇ ਦਿੱਲੀ ਦੀ ਮੇਅਰ ਹੈ ਸ਼ੈਲੀ ਓਬਰਾਏ, ਉਹਨੇ ਵੀ ਕਹਿ ਦਿੱਤਾ ਹੈ ਕਿ ਇਹਦੀ ਅਸੀਂ ਜਾਂਚ ਕਰਵਾ ਰਹੇ ਹਾਂ, ਕਿਹਦੀ ਗਲਤੀ ਸੀ ਉਹਦੇ ਉੱਤੇ ਕਾਰਵਾਈ ਜ਼ਰੂਰ ਹੋਵੇਗੀ। ਤਾਂ ਦੱਸ ਦਈਏ ਕਿ ਦਿੱਲੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਵੱਖ-ਵੱਖ ਕੰਪੀਟੀਟਿਵ ਐਗਜ਼ਾਮ ਦੀ ਕੋਚਿੰਗ ਲੈਣ ਲਈ ਪਹੁੰਚਦੇ ਨੇ, ਜਿਹਦੇ ਵਿੱਚ ਯੂਪੀਐਸਸੀ ਕ੍ਰੈਕ ਕਰਨ ਵਾਸਤੇ, ਉਹਦਾ ਐਗਜ਼ਾਮ ਕਲੀਅਰ ਕਰਨ ਵਾਸਤੇ ਵੀ ਕੋਚਿੰਗ ਲੈਂਦੇ ਨੇ। ਤੇ ਮੰਦਭਾਗੀ ਘਟਨਾ ਵਾਪਰਦੀ ਹੈ ਦਿੱਲੀ ਦੇ ਵਿੱਚ ਜਦੋਂ ਹੜ੍ਹ ਵਰਗੇ ਹਾਲਾਤ ਬਣ ਜਾਂਦੇ ਨੇ ਮੀਂਹ ਦੇ ਨਾਲ। ਤੇ ਇਸ ਤੋਂ ਪਹਿਲਾਂ ਵੀ ਕਈ ਥਾਵਾਂ ਦੇ ਉੱਤੇ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ, ਮਹਾਰਾਸ਼ਟਰ, ਗੁਜਰਾਤ, ਦਿੱਲੀ, ਕਈ ਥਾਵਾਂ ਦੇ ਉੱਤੇ ਤਾਂ ਬਹੁਤ ਬੁਰਾ ਹਾਲ ਆ। ਪੁਣੇ ਦੇ ਵਿੱਚ ਤਾਂ ਆਰਮੀ ਤੱਕ ਬੁਲਾਉਣੀ ਪੈ ਗਈ ਤਾਂ ਜੋ ਲੋਕਾਂ ਨੂੰ ਰੈਸਕਿਊ ਕੀਤਾ ਜਾ ਸਕੇ, ਤੇ ਇੱਥੇ ਵੀ ਰੈਸਕਿਊ ਕੀਤਾ ਗਿਆ। ਕੋਸ਼ਿਸ਼ ਕੀਤੀ ਗਈ ਕੀਮਤੀ ਜਾਨਾਂ ਬਚਾਉਣ ਦੀ, ਐਨਡੀਆਰਐਫ ਦੀਆਂ ਟੀਮਾਂ ਤੇ ਹੋਰਨਾਂ ਦੀ ਸਹਾਇਤਾ ਲਈ ਗਈ, ਪਰ ਫਿਰ ਵੀ ਤਿੰਨ ਜਣਿਆਂ ਦੀ ਜਾਨ ਇਸ ਦੇ ਦੌਰਾਨ ਜਾ ਚੁੱਕੀ ਹੈ। ਸਵਾਲ ਖੜੇ ਹੋਏ ਨੇ ਦਿੱਲੀ ਸਰਕਾਰ ਦੇ ਉੱਤੇ, ਕਿਉਂਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਖੁਦ ਫਿਲਹਾਲ ਹਿਰਾਸਤ ਦੇ ਵਿੱਚ ਨੇ ਤੇ ਦਿੱਲੀ ਦੀ ਸਿੱਖਿਆ ਮੰਤਰੀ ਦਾ ਜਿਹੜਾ ਚਾਰਜ ਆ ਉਹ ਆਤਿਸ਼ੀ ਦੇ ਕੋਲ ਆ। ਤਾਂ ਆਤਿਸ਼ੀ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ ਕਿ ਅਜਿਹੇ ਜਿਹੜੇ ਸੈਂਟਰ ਨੇ ਜਿਹੜੇ ਬੇਸਮੈਂਟ ਦੇ ਵਿੱਚ ਚੱਲਦੇ ਨੇ, ਇਹਨਾਂ ਦੇ ਉੱਤੇ ਕਾਰਵਾਈਆਂ ਕਿਉਂ ਨਹੀਂ ਕੀਤੀਆਂ ਜਾਂਦੀਆਂ? ਬੇਸਮੈਂਟ ਨੂੰ ਹਾਲਾਂਕਿ ਹੋਰਨਾਂ ਸੰਦਰਭਾਂ ਦੇ ਵਿੱਚ ਵਰਤਣ ਵਾਸਤੇ ਪਾਸ ਕਰਵਾਇਆ ਜਾਂਦਾ, ਪਰ ਇਹਦੇ ਵਿੱਚ ਲਾਇਬ੍ਰੇਰੀਆਂ ਚੱਲਦੀਆਂ ਨੇ, Coaching Centre ਚੱਲਦੇ ਨੇ, ਜਿਹੜੇ ਕਿਸੇ ਵੀ ਵੇਲੇ ਕੋਈ ਵੀ ਆਫਤ ਦਾ ਕਾਰਨ ਬਣ ਸਕਦੇ ਨੇ। ਤੇ ਇਸ ਖਬਰ ਦੇ ਨਾਲ ਜਿੰਨੀਆਂ ਵੀ ਅਪਡੇਟਸ ਆਉਣਗੀਆਂ ਉਹ ਵੀ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਹੀ ਕੋਈ ਅਪਡੇਟ ਆਈ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।